Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਆਪਾਂ ਬਣਾਵਾਂਗੇ ਜੀ ਚੌਲ। ਚੌਲ ਆਪਾਂ ਬਣਾਵਾਂਗੇ ਮੂੰਗੀ ਮਸਰੀ ਦਾਲ ਵਾਲੇ ਨਮਕੀਨ ਚੌਲ। ਤੇ ਇਹਨੂੰ ਬਣਾਉਣ ਵਾਸਤੇ ਆਪਾਂ ਕੀ ਕੀ ਸਮਾਨ ਲਿਆ, ਉਹ ਤੁਹਾਨੂੰ ਆਪਾਂ ਇੱਕ ਵਾਰੀ ਪਹਿਲਾਂ ਦੱਸ ਦਿੰਨੇ ਆ। ਚੌਲ ਬਣਾਉਣ ਵਾਸਤੇ ਆਪਾਂ ਇੱਥੇ ਲਿਆ ਜੀ ਇੱਕ ਗਲਾਸ ਲਿਆ ਚੌਲਾਂ ਦਾ, ਤੇ ਨਾਲ ਹੀ ਇੱਥੇ ਲਈ ਹੈ ਜੀ ਅੱਧੀ ਕੌਲੀ ਮੂੰਗੀ ਦੀ ਦਾਲ ਤੇ ਅੱਧੀ ਕੌਲੀ ਲਈ ਆਪਾਂ ਮਸਰਾਂ ਦੀ ਦਾਲ, ਤੇ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਤੇ ਦੋ ਲਏ ਆਲੂ ਤੇ 4 ਤੋਂ 5 ਲਈਆਂ ਹਰੀਆਂ ਮਿਰਚਾਂ ਤੇ ਇੱਕ ਗੰਢੀ ਲੈ ਲਈ ਆਪਾਂ ਅਦਰਕ ਦੀ ਕੱਦੂਕਸ਼ ਕਰਕੇ। ਤੇ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਜੀ ਡੋਂਗੇ ਦੇ ਵਿੱਚ ਚੌਲਾਂ ਨੂੰ, ਤੇ ਉਸ ਤੋਂ ਬਾਅਦ ਪਾ ਦਾਂਗੇ ਆਪਾਂ ਦਾਲ। ਤੇ ਇਹਨਾਂ ਨੂੰ ਆਪਾਂ ਭਿਉਂ ਦਾਂਗੇ ਪਾਣੀ ਦੇ ਵਿੱਚ 10-15 ਮਿੰਟ ਪਹਿਲਾਂ ਬਣਾਉਣ ਤੋਂ, ਤੇ ਉਦੋਂ ਤੱਕ ਆਪਾਂ ਕਰ ਲਾਂਗੇ ਜੀ ਬਾਕੀ ਦੀ ਤਿਆਰੀ, ਤੇ ਦਾਲ ਤੇ ਚੌਲ ਆਪਣੇ ਭਿੱਜ ਜਾਣਗੇ। ਤੇ ਬਣਾਉਣ ਤੋਂ ਪਹਿਲਾਂ ਆਪਾਂ 3-4 ਪਾਣੀ ਇਹਨਾਂ ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਆਪਾਂ ਧੋ ਲਾਂਗੇ ਤੇ ਇਹਨਾਂ ਨੂੰ ਰੱਖਦੇ ਹਾਂ ਜੀ ਸਾਈਡ ਤੇ। ਆਲੂ ਵੀ ਆਪਾਂ ਬਿਲਕੁਲ ਬਰੀਕ ਬਰੀਕ ਕੱਟ ਲਾਂਗੇ, ਜ਼ਿਆਦਾ ਮੋਟੇ ਆਲੂ ਨਹੀਂ ਪਾਉਣੇ ਇਹਨਾਂ ਵਿੱਚ। ਚੌਲ ਨੂੰ ਆਪਾਂ ਬਣਾਵਾਂਗੇ ਜੀ ਸਰੋਂ ਦੇ ਤੇਲ ਵਿੱਚ, ਬਹੁਤ ਹੀ ਵਧੀਆ ਚੌਲ ਬਣਦੇ ਨੇ, ਤੁਸੀਂ ਇੱਕ ਵਾਰੀ ਜ਼ਰੂਰ ਬਣਾਇਓ। ਤੇਲ ਹੋ ਗਿਆ ਗਰਮ ਤੇ ਹੁਣ ਆਪਾਂ ਪਾ ਦਿੰਦੇ ਹਾਂ ਜੀ ਅੱਧਾ ਚਮਚ ਜੀਰੇ ਦਾ, ਤੇ ਨਾਲ ਹੀ ਪਾ ਦਾਂਗੇ ਪਿਆਜ਼। ਤੇ ਪਿਆਜ਼ਾਂ ਨੂੰ ਆਪਾਂ ਭੁੰਨ ਲੈਂਦੇ ਹਾਂ। ਪਿਆਜ਼ ਆਪਣੇ ਗੋਲਡਨ ਬਰਾਊਨ ਹੋ ਗਏ ਨੇ ਤੇ ਨਾਲ ਹੀ ਹੁਣ ਪਾ ਦਾਂਗੇ ਜੀ ਹਰੀਆਂ ਮਿਰਚਾਂ। ਇਹਨਾਂ ਦੇ ਆਪਾਂ ਲੰਬੇ ਪੀਸਾਂ ਵਿੱਚ ਕੱਟ ਲਿਆ ਤੇ ਨਾਲ ਹੀ ਪਾ ਦਾਂਗੇ ਆਲੂ। ਇਹਨਾਂ ਦੋਨਾਂ ਚੀਜ਼ਾਂ ਨੂੰ ਪਿਆਜ਼ਾਂ ਦੇ ਨਾਲ ਹੀ ਭੁੰਨ ਲਾਂਗੇ। ਕੱਦੂਕਸ਼ ਕੀਤਾ ਹੋਇਆ ਅਦਰਕ ਵੀ ਪਾ ਦਾਂਗੇ। ਆਲੂ ਆਪਾਂ ਭੁੰਨ ਲਏ ਨੇ ਚੰਗੀ ਤਰ੍ਹਾਂ ਤੇ ਹੁਣ ਇਹਦੇ ਵਿੱਚ ਪਾ ਦਾਂਗੇ ਜੀ ਸਵਾਦ ਦੇ ਹਿਸਾਬ ਨਾਲ ਇੱਕ ਚਮਚ ਪਾ ਦਾਂਗੇ ਆਪਾਂ ਭਰ ਕੇ ਨਮਕ ਦਾ, ਤੇ ਅੱਧਾ ਚਮਚ ਪਾ ਦਾਂਗੇ ਆਪਾਂ ਲਾਲ ਮਿਰਚ, ਤੇ ਥੋੜੀ ਜਿਹੀ ਚਮਚ ਦਾ ਚੌਥਾ ਹਿੱਸਾ ਪਾ ਦਾਂਗੇ ਆਪਾਂ ਹਲਦੀ, ਤੇ ਥੋੜਾ ਜਿਹਾ ਪਾਵਾਂਗੇ ਆਪਾਂ ਗਰਮ ਮਸਾਲਾ। ਹਰੀਆਂ ਮਿਰਚਾਂ ਪਾਈਆਂ, ਇਸ ਕਰਕੇ ਆਪਾਂ ਦੂਸਰੀਆਂ ਤਿੱਖੀਆਂ ਲਾਲ ਮਿਰਚਾਂ ਨਹੀਂ ਪਾਉਣੀਆਂ, ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਕੋਈ ਵੀ ਮਿਰਚ ਪਾ ਸਕਦੇ ਹੋ। ਤੇ ਇਹਨਾਂ ਨੂੰ ਕਰ ਲਾਂਗੇ ਜੀ ਹੁਣ ਮਸਾਲਿਆਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ। ਮਿਕਸ ਕਰਕੇ ਨਾਲ ਦੀ ਨਾਲ ਆਪਾਂ ਹੁਣ ਪਾ ਦਾਂਗੇ ਜੀ ਭਿੱਜੇ ਹੋਏ ਦਾਲ ਤੇ ਚੌਲ। ਦਾਲ ਤੇ ਚੌਲ ਜਿਹੜੇ ਆਪਾਂ ਭਿਉਂ ਕੇ ਰੱਖੇ ਸੀ, ਇਹਨਾਂ ਨੂੰ ਮੈਂ 4 ਤੋਂ 5 ਪਾਣੀ ਚੰਗੀ ਤਰ੍ਹਾਂ ਧੋ ਲਿਆ।
ਇਹਨਾਂ ਨੂੰ ਕਰ ਦੇਣਾ ਮਿਕਸ। ਹੁਣ ਆਪਾਂ ਇਹ ਚੌਲਾਂ ਨੂੰ ਵੀ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ 2 ਕੁ ਮਿੰਟ ਭੁੰਨ ਲੈਂਦੇ ਹਾਂ ਇਸੇ ਤਰ੍ਹਾਂ ਹੀ। ਤੇ ਲਓ ਜੀ, 2 ਮਿੰਟ ਵਾਸਤੇ ਆਪਾਂ ਚੌਲਾਂ ਨੂੰ ਇਸੇ ਤਰ੍ਹਾਂ ਹੀ ਮਸਾਲੇ ਦੇ ਵਿੱਚ ਭੁੰਨ ਲਿਆ। ਤੇ ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਪਾਣੀ। ਇੱਕ ਗਲਾਸ ਆਪਣਾ ਚੌਲਾਂ ਦਾ ਤੇ ਇੱਕ ਕੌਲੀ ਆਪਣੀ Dal ਦੀ ਸੀ। ਤੇ ਮਿਣ ਕੇ ਪਾ ਲਾਂਗੇ ਜੀ 3.5 ਗਲਾਸ ਪਾਣੀ ਦੇ, ਕਿਉਂਕਿ ਆਪਾਂ ਚੌਲ ਤੇ Dal ਭਿਉਂ ਕੇ ਰੱਖੇ ਸੀ, ਉਹਦੇ ਹਿਸਾਬ ਨਾਲ ਅੱਧਾ ਗਲਾਸ ਆਪਾਂ ਘੱਟ ਪਾਵਾਂਗੇ ਪਾਣੀ ਦਾ। ਤੇ ਹੁਣ ਇਹਨਾਂ ਨੂੰ ਕਰ ਦਿੰਦੇ ਆ ਮਿਕਸ। ਤੇ ਚੌਲਾਂ ਨੂੰ ਹੁਣ ਆਪਾਂ ਢੱਕ ਕੇ ਤੇ 5 ਮਿੰਟ ਆਪਾਂ ਸੇਕਾ ਲਵਾ ਲਾਂਗੇ, ਫਿਰ ਆਪਾਂ ਕਰਦੇ ਹਾਂ ਜੀ ਚੈੱਕ। 5 ਤੋਂ 6 ਮਿੰਟ ਹੋ ਗਏ ਨੇ ਚੌਲ ਬਣਦੇ ਹੋਏ ਤੇ ਆਪਾਂ ਇਹਨਾਂ ਨੂੰ ਕਰ ਲੈਂਦੇ ਹਾਂ ਜੀ ਇੱਕ ਵਾਰੀ ਚੈੱਕ। ਤਕਰੀਬਨ ਬਣ ਹੀ ਚੁੱਕੇ ਨੇ ਚੌਲ ਤੇ ਥੋੜਾ ਜਿਹਾ ਪਾਣੀ ਹੈ, ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਪਾਣੀ ਨੂੰ ਸੁਕਾ ਲੈਂਦੇ ਹਾਂ। 2 ਮਿੰਟ ਆਪਾਂ ਸੇਕਾ ਲਵਾ ਲਾਂਗੇ ਹੋਰ। ਤੇ ਲਓ ਜੀ, ਮੂੰਗੀ ਮਸਰਾਂ ਵਾਲੇ ਚੌਲ ਆਪਣੇ ਬਣ ਕੇ ਬਿਲਕੁਲ ਹੋ ਗਏ ਨੇ ਤਿਆਰ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਆਪਣੇ ਚੌਲ ਬਣੇ ਨੇ। ਤੇ ਹੁਣ ਆਪਾਂ ਇਹਨਾਂ ਨੂੰ ਪਲੇਟ 'ਚ ਪਾ ਕੇ ਕਰਦੇ ਹਾਂ ਜੀ ਸਰਵ। ਚੌਲਾਂ ਨੂੰ ਆਪਾਂ ਪਲੇਟ 'ਚ ਪਾ ਕੇ ਕਰਦੇ ਹਾਂ ਜੀ ਸਰਵ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਮੂੰਗੀ ਮਸਰਾਂ ਦੀ Dal ਵਾਲੇ ਚੌਲ ਆਪਣੇ ਬਣ ਕੇ ਤਿਆਰ ਹੋਏ ਨੇ। ਗਰਮ ਗਰਮ ਚੌਲ ਆਪਾਂ ਸਰਵ ਕੀਤੇ ਨੇ। ਤੇ ਅੱਜ ਦੇ ਆਪਾਂ ਇਹਨਾਂ ਚੌਲਾਂ ਨੂੰ ਕਰਾਂਗੇ ਜੀ ਦਹੀਂ ਨਾਲ ਸਰਵ। ਤੁਸੀਂ ਚਟਨੀ, ਅਚਾਰ ਕੁਛ ਵੀ ਲੈ ਸਕਦੇ ਹੋ ਨਾਲ। ਤੇ ਜੇਕਰ ਤੁਹਾਨੂੰ ਅੱਜ ਦੀ ਚੌਲਾਂ ਦੀ ਰੈਸਪੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।